ਬੇਟਾ, ਪਹਿਲੇ ਐਂਗਲੋ ਸਿੱਖ ਯੁੱਧ ਤਹਿਤ ਅੱਜ ਆਪਾਂ ਕਰਾਂਗੇ ਸਭਰਾਉਂ ਦੀ ਲੜਾਈ। ਤਾਂ ਸਭਰਾਉਂ ਦੀ ਲੜਾਈ ਸਿੱਖਾਂ ਤੇ ਅੰਗਰੇਜ਼ਾਂ ਵਿਚਾਲੇ ਜਿਹੜਾ ਪਹਿਲੇ ਐਂਗਲੋ ਸਿੱਖ ਯੁੱਧ ਦੀ ਅੰਤਿਮ ਲੜਾਈ ਸੀ। ਇਹ 10 ਫਰਵਰੀ 1846 ਨੂੰ ਲੜੀ ਗਈ। ਇਸ ਲੜਾਈ ਲਈ ਸਿੱਖਾਂ ਅਤੇ ਅੰਗਰੇਜ਼ਾਂ ਨੇ ਜਿਹੜਾ ਸੀਗਾ ਦੋਨਾਂ ਨੇ ਬਹੁਤ ਤਿਆਰੀ ਕੀਤੀ ਸੀਗੀ। ਤਾਂ ਅੰਗਰੇਜ਼ ਜਿਹੜਾ ਅਫਸਰ ਸੀ ਹਿਊ ਗਫ ਅਤੇ ਲਾਰਡ ਜਿਹੜਾ ਸੀਗਾ ਹਾਰਡਿੰਗ, ਤਾਂ ਇਹ ਅੰਗਰੇਜ਼ਾਂ ਵੱਲੋਂ ਜਿਹੜੇ ਸੀਗੇ ਅਗਵਾਈ ਕਰ ਰਹੇ ਸੀ ਅੰਗਰੇਜ਼ੀ ਫੌਜ ਦੀ। ਤਾਂ ਦੂਜੇ ਪਾਸੇ ਸਿੱਖਾਂ ਦੀ ਜਿਹੜੀ ਸੈਨਾ ਸੀ, ਉਹਨਾਂ ਦੀ ਅਗਵਾਈ ਸੀ ਜਿਹੜੀ ਉਹ ਤੇਜਾ ਸਿੰਘ ਤੇ ਲਾਲ ਸਿੰਘ ਜਿਹੜੇ ਸੀਗੇ ਉਹ ਕਰ ਰਹੇ ਸਨ। ਲਾਲ ਸਿੰਘ ਤੇ ਇਹ ਹਨ ਤੇਜਾ ਸਿੰਘ, ਇਹ ਕਰ ਰਹੇ ਸੀ। ਤਾਂ ਇਹਨਾਂ ਦੋਵਾਂ ਗੱਦਾਰਾਂ ਨੇ ਲੜਾਈ ਤੋਂ ਪਹਿਲਾਂ ਹੀ ਜਿਹੜਾ ਸੀਗਾ ਅੰਗਰੇਜ਼ਾਂ ਨੂੰ ਕਈ ਮਹੱਤਵਪੂਰਨ ਜਾਣਕਾਰੀਆਂ ਜਿਹੜੀਆਂ ਦੇ ਦਿੱਤੀਆਂ ਸੀ। ਤਾਂ ਪਰ ਇਸ ਜਿਹੜੀ ਲੜਾਈ ਦੇ ਵਿੱਚ ਸ਼ਾਮ ਸਿੰਘ ਅਟਾਰੀ ਵਾਲਾ ਜੀ ਸੀਗੇ, ਉਹ ਬਹੁਤ ਹੀ ਬਹਾਦਰੀ ਨਾਲ ਲੜੇ ਤੇ ਅੰਗਰੇਜ਼ਾਂ ਦੇ ਉਹਨਾਂ ਨੇ ਚੰਗੇ ਦੰਦ ਖੱਟੇ ਕੀਤੇ। ਪਰ ਲਾਲ ਸਿੰਘ ਤੇ ਜਿਹੜੇ ਸੀਗੇ ਦੂਜੇ ਪਾਸੇ ਸੀਗਾ ਤੇਜਾ ਸਿੰਘ, ਇਹਨਾਂ ਦੀ ਗੱਦਾਰੀ ਕਰਕੇ ਜਿਹੜਾ ਸੀਗਾ ਇਹ ਮੈਦਾਨ ਚੋਂ ਭੱਜ ਗਏ ਤੇ ਜਾਂਦੇ ਜਾਂਦੇ ਇਹਨਾਂ ਨੇ ਸਤਲੁਜ ਨਦੀ 'ਤੇ ਬਣਾਈਆਂ ਕਿਸ਼ਤੀਆਂ ਦੇ ਪੁਲ ਵੀ ਤੋੜ ਦਿੱਤੇ, ਜਿਸ ਕਰਕੇ ਸਿੱਖਾਂ ਦਾ ਜਿਹੜਾ ਸੀਗਾ ਉਹ ਭਾਰੀ ਨੁਕਸਾਨ ਹੋਇਆ। ਤਾਂ ਇਸ ਨੁਕਸਾਨ ਦੇ ਚੱਲਦਿਆਂ ਜਿਹੜਾ ਸੀਗਾ ਸਿੱਖ ਉਹ ਪਹਿਲਾ ਐਂਗਲੋ ਸਿੱਖ ਯੁੱਧ ਦੀ ਆਖਰੀ ਲੜਾਈ ਸੀਗੀ ਜਿਹੜੀ ਸਭਰਾਉਂ ਦੀ ਲੜਾਈ ਸੀ, ਉਹ ਹਾਰ ਗਏ ਤੇ ਸਿੱਖਾਂ ਦਾ ਭਾਰੀ ਜਾਨੀ ਤੇ ਮਾਲੀ ਨੁਕਸਾਨ ਇਹਦੇ ਵਿੱਚ ਹੋਇਆ।